ਸੋ ਦੋਸਤੋ, ਸਮਰ ਸਾਈਡ ਦੀਆਂ ਐਡਮਿੰਟਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਇਹ ਚਾਰ ਚੁਫੇਰੇ ਜਿਹੜਾ ਪਿਛਲੇ ਪਾਸੇ ਇੱਧਰ ਸਾਹਮਣੇ ਮੇਰੇ ਨਾਲ ਤਸਵੀਰ ਦੇ ਚਿੱਟਾ ਜਿਹੜਾ ਦੀਂਹਦਾ, ਇਹ ਬਰਫ਼ ਹੈ, ਪੈ ਰਹੀ ਹੈ ਪੂਰੀ ਤਰ੍ਹਾਂ, ਜਿਵੇਂ ਬਾਰਿਸ਼ ਪੈਂਦੀ ਹੁੰਦੀ ਹੈ ਤੇ ਉਵੇਂ ਰੂੰ ਵਾਂਗੂ ਜਿਵੇਂ ਡਿੱਗਦੇ ਆ ਫੰਬੇ, ਉਸ ਤਰ੍ਹਾਂ ਇਹ ਬਰਫ਼ ਪੈ ਰਹੀ ਆ। ਸੋ ਇਹ ਦੂਜੀ ਵਾਰ ਆ ਦੋਸਤੋ ਵੀ ਜਿਹੜੀ ਬਰਫ਼ ਪੈ ਰਹੀ ਆ। ਅੱਜ ਸਾਨੂੰ ਆਇਆਂ ਨੂੰ ਵੀ 10 ਕੁ ਦਿਨ ਹੋ ਗਏ ਆ। 10 ਦਿਨਾਂ 'ਚ ਇਹ ਦੂਜੀ ਵਾਰ ਆ। ਵੈਸੇ ਹੁਣ ਲਗਾਤਾਰ ਹੀ ਪੈਣੀ ਆ ਬਰਫ਼, ਕਿਤੇ ਮੌਸਮ ਸਾਫ਼ ਵੀ ਹੋ ਜਾਣਾ ਤੇ ਕਿਤੇ ਬਰਫ਼ ਇੱਦਾਂ ਹੀ ਪੈਣੀ ਹੈ। ਸੋ ਆਹ ਦੇਖੋ ਤਸਵੀਰਾਂ ਤੇ ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ ਤਸਵੀਰਾਂ। ਆਹ ਮਕਾਨ ਆ ਇੱਧਰਲੇ ਪਾਸੇ, ਪਿਛਲੇ ਪਾਸੇ ਇੱਧਰੋਂ ਵੀ ਜਿਹੜੀਆਂ ਗੱਡੀਆਂ ਆਉਂਦੀਆਂ ਤਾਂ ਉਹ ਵੀ ਪਿਛਲੇ ਪਾਸੇ ਗੱਡੀਆਂ ਜਿਹੜੀਆਂ ਖੜ੍ਹੀਆਂ ਇਹਦੇ ਉੱਤੇ ਵੀ ਪੂਰੀ ਤਰ੍ਹਾਂ ਢਕੀਆਂ ਹੋਈਆਂ। ਸੋ ਜਿਹੜੇ ਕੈਨੇਡਾ ਦੇ ਹੋਰ ਹਿੱਸੇ ਆ, ਜਿੱਥੇ ਸਰੀ ਤੇ ਜਾਂ ਹੋਰ ਆ, ਵੈਨਕੂਵਰ ਤੇ ਜਾਂ ਇੱਧਰਲੇ ਪਾਸੇ ਕਿਤੇ ਹੈ ਵੀ ਨਹੀਂ। ਇੱਥੇ ਜ਼ਿਆਦਾਤਰ ਜ਼ਿਆਦਾ ਪੈਂਦੀ ਹੈ ਬਰਫ਼, ਜ਼ਿਆਦਾ ਸਰੀ 'ਚ ਵੀ ਪੈਂਦੀ ਹੈ ਜ਼ਿਆਦਾ, ਪਰ ਹੁਣ ਕਈ ਹਿੱਸਿਆਂ 'ਚ ਨਹੀਂ ਹੈ ਬਰਫ਼। ਤੇ ਐਡਮਿੰਟਨ 'ਚ ਜ਼ਰੂਰ ਦੱਸਿਆ ਸੀ ਵੀ ਐਡਮਿੰਟਨ 'ਚ ਇਹ ਬਰਫ਼ ਜ਼ਰੂਰ ਪੈਂਦੀ ਹੈ ਜਿਹੜੀ, ਤੇ ਇਹਦੇ ਤਾਂ ਆਹ 3-4 ਮਹੀਨੇ ਲਗਾਤਾਰ ਹੀ ਪੈਣੀ ਹੈ ਬਰਫ਼ ਜਿਹੜੀ। ਆਸੇ ਘਰ ਆ ਜਿਹੜੇ, ਉੱਪਰੋਂ ਅਸਮਾਨ ਦਾ ਵੀ ਨਹੀਂ ਪਤਾ ਚੱਲ ਰਿਹਾ, ਇੱਕ ਸਾਰ ਹੀ ਹੋ ਗਿਆ। ਨੀਚੇ ਆ ਕੇ ਪਤਾ ਲੱਗਦਾ ਵੀ ਇੱਥੇ ਇਹ ਮਕਾਨ ਹੈ ਤੇ ਇੱਥੋਂ ਪਤਾ ਲੱਗਦਾ ਥੋੜ੍ਹਾ ਜਿਹਾ। ਜਾਣਾ ਸੀ ਅੱਜ ਬਾਹਰ, ਗੁਰੂ ਘਰ ਜਾਣਾ ਸੀ, ਸੋ ਹੁਣ ਨਹੀਂ ਜਾਇਆ ਜਾਣਾ ਕਿਉਂਕਿ ਜਿਹੜੀ ਇਹਦੇ ਕਾਰਨ ਔਖਾ ਹੋ ਜਾਊਗਾ। ਵੇਖੋ ਜਿਹੜੀਆਂ ਗੱਡੀਆਂ ਉੱਤੇ ਬਰਫ਼ ਜੰਮ ਗਈ ਆ। ਇਹ ਦੇਖਣ 'ਚ ਚਿੱਟੀ ਲੱਗਦੀ ਹੈ ਤੇ ਜਦੋਂ ਗੱਡੀਆਂ ਜਾਂਦੀਆਂ ਜਾਂ ਕਿਤੇ ਉਹ ਪੂਰਾ ਚਰਗਲ ਜਿਹੀ ਬਣ ਜਾਂਦੀ ਹੈ ਗੱਡੀਆਂ ਦੇ ਚਾਰ ਚੁਫੇਰੇ ਪੂਰੀਆਂ। ਸੋ ਐਡਮਿੰਟਨ ਦੀਆਂ ਤਸਵੀਰਾਂ ਸਮਰ ਸਾਈਡ ਦੀਆਂ, ਜਿੱਥੇ ਜ਼ਿਆਦਾਤਰ ਪੰਜਾਬੀ ਰਹਿੰਦੇ ਆ। ਆਹ ਵੇਖ ਡਿੱਗ ਰਹੀ ਹੈ।
ਲਓ ਜੀ, ਸੋ ਅੱਜ ਪਾਉਣੇ ਆ ਵੀਡੀਓ, ਇਹ ਅਸੀਂ ਦਿਖਾਉਣੇ ਆ। ਚਿੱਟੀ ਚਾਦਰ ਕੁਦਰਤ ਕਾਇਨਾਤ ਨੂੰ ਢੱਕ ਰਹੀ ਹੈ। ਇਹ ਕੁਦਰਤ ਦੇ ਰੰਗ ਹੀ ਨੇ ਜੀ, ਕਿਤੇ ਜ਼ਿਆਦਾ ਕਿਤੇ ਘੱਟ ਹੈ ਇਹ ਬਰਫ਼ਬਾਰੀ। ਜਿਹੜੇ ਘਰਾਂ ਦੇ ਆ, ਵੇਖੋ ਛੱਤਾਂ ਦੇ ਉੱਤੇ ਆ ਪੂਰੀ। ਇਹ ਗੱਡੀਆਂ ਖੜ੍ਹੀਆਂ। ਇਹ 70 ST SW 13 ABSW, ਇਹਦਾ ਜਿਹੜਾ ਸਮਰ ਸਾਈਡ ਆ, ਇਹਦਾ ਕੋਈ ਇਹ ਲੱਗੇ ਆ ਜਿਹੜੇ ਨੰਬਰ ਰੋਡ ਦੇ ਉੱਤੇ। ਲਓ ਜੀ, ਹੁਣ ਸੁੰਨ ਹੋ ਗਿਆ ਹੱਥ ਤੇ ਲੈਂਦੇ ਹਾਂ ਇਜਾਜ਼ਤ ਤੁਹਾਡੇ ਤੋਂ। ਬਹੁਤ ਧੰਨਵਾਦ। ਲਓ ਵੀ ਦੋਸਤੋ, ਐਡਮਿੰਟਨ 'ਚ ਅੱਜ ਸਭ ਤੋਂ ਜ਼ਿਆਦਾ ਬਰਫ਼ਬਾਰੀ ਹੋਈ ਹੈ। ਸਵੇਰ ਤੋਂ ਆ ਦੇਖੋ ਸਾਫ਼, ਜਿਹੜਾ ਵੀ ਘਰ ਆ ਉੱਥੇ ਸਾਫ਼ ਸਫਾਈ ਉਹਦਾ ਫਰਜ਼ ਹੈ। ਜੇਕਰ ਕੋਈ ਹਾਦਸਾ ਹੋ ਜੇ ਉਸ ਦੇ ਕਿਸੇ ਦੇ ਜਿੱਥੇ ਬਰਫ਼ ਪੈਂਦੀ ਉਹਦੇ ਘਰ ਅੱਗੇ, ਤਾਂ ਉਹ ਜ਼ਿੰਮੇਵਾਰ ਹੁੰਦਾ ਅਤੇ ਉਹਦੇ 'ਤੇ ਜੇ ਕੋਈ ਸ਼ਿਕਾਇਤ ਹੋ ਜੇ ਤਾਂ ਉਹਦੇ 'ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਉਹ ਸਾਫ਼ ਸਫਾਈ ਉੱਧਰਲੇ ਪਾਸੇ ਨਾ ਜਿਹੜੀ ਬਰਫ਼ ਨੂੰ ਹਟਾ ਰਿਹਾ ਆਪਦੇ ਘਰ ਅੱਗੋਂ, ਜਿਹੜੀ ਉਹਦੀ ਡਿਊਟੀ ਹੈ, ਫਰਜ਼ ਬਣਦਾ। ਅਤੇ ਅੱਜ ਜਦੋਂ ਦੇ ਅਸੀਂ ਆਏ ਹਾਂ, ਸਭ ਤੋਂ ਜ਼ਿਆਦਾ ਸ਼ੁਰੂਆਤ ਆ ਜਿਹੜੀ ਪਹਿਲਾਂ ਕਈ ਦਿਨ ਪਹਿਲਾਂ ਵੀ ਸੀਗੀ, ਪਰ ਉਹ ਘੱਟ ਸੀ। ਅਤੇ ਅੱਜ ਤਾਂ ਚਾਰ ਚੁਫੇਰੇ ਬਰਫ਼ ਦੀ ਜਿਹੜੀ ਚਿੱਟੀ ਚਾਦਰ ਨੇ ਚਾਰ ਚੁਫੇਰਾ ਢੱਕਿਆ ਹੋਇਆ। ਦੇਖੋ ਘਰਾਂ ਦੀਆਂ ਜਿਹੜੀਆਂ ਛੱਤਾਂ ਉਹਦੇ 'ਤੇ ਵੀ ਆ, ਅਤੇ ਇੱਧਰ ਗੱਡੀਆਂ ਜਿਹੜੀਆਂ ਖੜ੍ਹੀਆਂ ਇਹਦੇ 'ਤੇ ਵੀ ਆ। ਆਹ ਘਾਹ ਸੀਗਾ ਇੱਥੇ, ਪੂਰੀ ਪੈ ਰਹੀ ਹੈ ਬਰਫ਼ਬਾਰੀ। ਦੇਖ ਲਓ ਇਹ ਰਸਤਾ, ਇਹ ਰੋਡ ਆ ਜਿਹੜਾ ਇੱਦੋਂ ਅੱਗੇ। ਤਿਲਕਣਬਾਜ਼ੀ ਵੀ ਆ, ਜੇ ਥੋੜ੍ਹਾ ਜਿਹਾ ਵੀ ਤਿਲਕ ਗਿਆ ਤੇ ਉਹ ਕਿਤੇ ਜਾਊ। ਇੱਧਰਲੇ ਪਾਸੇ ਵੀ ਗੱਡੀਆਂ ਆ ਰਹੀਆਂ, ਗੱਡੀ ਆ ਰਹੀ ਹੈ, ਕਿਉਂਕਿ ਖੁਰ ਜਾਂਦੀ ਹੈ ਨਾ ਜੇ ਚੱਲਣ ਨਾਲ, ਹੀਟ ਨਾਲ ਗੱਡੀ ਤੇ ਜਿਹੜੀ ਛੱਤ 'ਤੇ ਪੈਂਦੀ ਹੈ, ਇਹ ਖੁਰ ਜਾਂਦੀ ਹੈ ਬਰਫ਼। ਉੱਧਰਲੇ ਪਾਸੋਂ ਵੀ ਜਿਹੜੀ ਗੱਡੀ ਆਉਂਦੀ ਹੈ, ਕਿਉਂਕਿ ਖੜ੍ਹੀ ਗੱਡੀ ਦੇ ਉੱਤੇ ਬਰਫ਼ਬਾਰੀ ਹੁੰਦੀ ਹੈ, ਜਦੋਂ ਗੱਡੀ ਚੱਲਦੀ ਆ ਉਹਦੇ ਤੋਂ ਗਰਮ ਹੁੰਦੀ ਹੈ, ਹੀਟ ਹੁੰਦੀ ਆ। ਅਤੇ ਇਹ ਜਿਹੜੀਆਂ ਆਹ ਗੱਡੀਆਂ ਖੜ੍ਹੀਆਂ, ਜਦੋਂ ਇਹਨਾਂ ਨੂੰ ਚਲਾਉਣ ਤੋਂ ਪਹਿਲਾਂ ਨਾ ਇੱਕ ਇਹਨਾਂ ਨੂੰ ਬਕਾਇਦਾ ਹੀਟ ਲਈ ਤਾਂ ਰਾਤ ਨੂੰ ਤਾਰ ਲਾ ਕੇ, ਪਲੱਗ ਲਾ ਕੇ ਪੈਂਦੇ ਆ ਇਹ, ਜਦੋਂ ਬਰਫ਼ ਜ਼ਿਆਦਾ ਹੁਣ ਪੈਣ ਲੱਗੂਗੀ ਤੇ ਤਾਂ ਕਿ ਗੱਡੀ ਸਟਾਰਟ ਹੋ ਜੇ ਜਲਦੀ, ਨਹੀਂ ਤਾਂ ਸਟਾਰਟ ਹੀ ਨਹੀਂ ਹੁੰਦੀਆਂ ਗੱਡੀਆਂ, ਜਾਮ ਹੋ ਜਾਂਦੀਆਂ ਬਰਫ਼ ਨਾਲ। ਸੋ ਆਹ ਦੇਖੋ, ਇਹ ਗੱਡੀਆਂ ਦੇ ਉੱਤੇ ਬਰਫ਼ ਨਹੀਂ, ਕਿਉਂਕਿ ਇਹ ਗੱਡੀਆਂ ਚੱਲ ਰਹੀਆਂ ਤੇ ਇਹਦਾ ਜਿਹੜਾ ਤਾਪਮਾਨ ਆ, ਜਿਹੜਾ ਗਰਮੈਸ਼ ਆ, ਉਹਦੇ ਨਾਲ ਬਰਫ਼ ਖੁਰੀ ਜਾਂਦੀ ਆ। ਇੱਥੇ ਪਤਾ ਹੀ ਨਹੀਂ ਲੱਗਦਾ ਵੀ ਕੱਲ੍ਹ ਕੀ ਸੀ ਤੇ ਅੱਜ ਕੀ ਆ।
ਸੋ ਇਹ ਐਡਮਿੰਟਨ 'ਚ ਬਰਫ਼ ਜਿਹੜੀ ਪਈ ਆ ਸਾਡੇ ਆਉਣ ਤੋਂ ਦੂਜੇ ਦਿਨ, ਪਹਿਲੇ ਦਿਨ ਥੋੜ੍ਹੀ ਸੀਗੀ, ਮਾਮੂਲੀ ਜਿਹੀ ਸੀਗੀ, ਪਤਾ ਨਹੀਂ ਲੱਗਦਾ ਸੀ ਇੰਨਾ ਜ਼ਿਆਦਾ ਉਦੋਂ ਤਾਂ। ਹੁਣ ਤਾਂ ਚਾਰ ਚੁਫੇਰਾ ਜਮੇ ਹੀ ਢੱਕ ਲਿਆ। ਸੋ ਦੋਸਤੋ, ਕਿਸੇ ਵੀ ਘਰ ਅੱਗੇ ਜੇਕਰ ਬਰਫ਼ ਇੱਦਾਂ ਰਹਿੰਦੀ ਆ ਤੇ ਕੋਈ ਲੰਘਣ ਵਾਲਾ ਫਿਸਲ ਗਿਆ, ਡਿੱਗ ਪਿਆ, ਤਾਂ ਉਹ ਵਿਅਕਤੀ ਮਕਾਨ ਵਾਲਿਆਂ ਦੀ ਕੰਪਲੇਂਟ, ਪੁਲਿਸ ਦਾ ਨੰਬਰ ਆ 911, 911, ਉੱਥੇ ਕੰਪਲੇਂਟ ਕਰ ਸਕਦਾ ਹੈ। ਤੇ ਇਹ ਜਿਹੜੀ ਜੋ ਵੀ ਆ ਬਰਫ਼ਬਾਰੀ ਹੈ, ਉਹ ਆਪੋ ਆਪਣੇ ਘਰਾਂ ਤੋਂ ਹਰ ਵਿਅਕਤੀ ਨੂੰ ਉਠਾਉਣੀ ਪੈਣੀ ਆ। ਹਰੇਕ ਦਾ ਫਰਜ਼ ਬਣਦਾ ਇਹ ਕਾਨੂੰਨ ਅਨੁਸਾਰ। ਸਭ ਉੱਪਰ ਕਾਨੂੰਨ ਲਾਗੂ ਹੁੰਦਾ ਹੈ। ਸੋ।